ਜੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। I hope ਤੇ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। ਅੱਜ ਗੁੱਡ ਮਾਰਨਿੰਗ ਆ ਕਿ ਈਵਨਿੰਗ ਹੋ ਗਈ?
ਹੈਂ?
ਈਵਨਿੰਗ ਹੋ ਗਈ, ਸ਼ਾਮ ਦਾ ਟਾਈਮ ਹੋ ਗਿਆ।
3 ਵੱਜ ਗਏ ਆ।
ਸ਼ਾਮ ਦਾ ਟਾਈਮ ਹੋ ਗਿਆ।
ਸ਼ਾਮਾਂ ਦੀ ਕਰ ਲਓ।
ਤੇ ਆਪਾਂ ਗੁੱਡ ਮਾਰਨਿੰਗ ਰਹਿਣ ਦਿੰਦੇ ਆ ਕਰਨੇ, ਗੁੱਡ ਆਫਟਰਨੂਨ ਕਹਿ ਲਓ, ਇਹੀ ਕਹਿ ਸਕਦੇ ਹਾਂ। ਸੋ
ਦੂਜਾ ਟਾਈਮ ਦਾ ਹੁਣ ਹੋ ਗਿਆ।
ਤੇ ਮੰਮਾ ਧੋ ਕੇ ਹਟੇ ਸਾਰੇ ਕੱਪੜੇ, ਸਵੇਰ ਦੇ ਅੱਜ ਲੱਗੇ ਹੋਏ ਆ। ਤੇ ਅੱਜ ਅਸੀਂ ਉਹ ਵਾਲੇ ਬਿਸਤਰੇ ਵੀ ਉੱਪਰੋਂ ਕੱਢੇ ਹੋਏ ਆ ਸਾਰੇ ਬਾਹਰ। ਤੇ ਮਨਵੀਰ ਸਾਡੇ ਨੇ ਕੰਮ ਕਰਤਾ ਸੀ।
ਨਹੀਂ, ਫੇਰ ਬੱਦਲ ਹੋਇਆ ਇਹ ਚ।
ਬੱਦਲ ਫੇਰ ਹੋਇਆ ਪਿਆ,
ਚੱਕਣੇ ਪੈਣੇ ਆ।
ਚੱਕਣੇ ਪੈਣੇ ਆ ਉਹ। ਸੋ ਗਰਮੀ ਬਹੁਤ ਜ਼ਿਆਦਾ ਹੋਈ ਪਈ, ਹੁਮਸ ਕਿੰਨੀ ਹੋਈ ਪਈ ਆ,
ਗਰਮੀ ਬਹੁਤ ਆ।
ਹੁਮਸ ਤਾਂ ਬਹੁਤ ਜ਼ਿਆਦਾ ਹੋਈ ਪਈ ਆ। ਸੋ ਮੈਂ ਵੀ ਠੀਕ ਨਹੀਂ ਸੀ, ਇਸ ਕਰਕੇ ਜ਼ਿਆਦਾ ਉੱਠ ਨਹੀਂ ਹੋਇਆ, ਇਸ ਕਰਕੇ ਹੁਣ ਦਵਾਈ ਖਾਧੀ ਹੋਈ ਆ। ਦਵਾਈ ਖਾ ਕੇ ਫੇਰ ਉੱਠੇ ਆ। ਬੋਤਲ ਫੇਰ ਕੱਢਤੀ ਉਹਨਾਂ ਨੇ ਪਾਣੀ ਵਾਲੀ,
ਕਿਹੜੀ ਬੋਤਲ? ਭਰ ਕੇ ਪਤਾ ਨੀ ਮੇਰੇ
ਫੇਰ ਕੱਢਤੀ ਉਹਨਾਂ ਨੇ। ਪਾਣੀ ਦੀ ਬੋਤਲ ਏਦਾਂ ਕੱਢ ਕੇ ਬਾਹਰ ਰੱਖ ਦਿੰਦੇ ਆ, ਫਿਰ ਨਾ ਭਰਨ ਦਾ ਪਤਾ ਹੁੰਦਾ ਨਾ ਕੁਛ। ਮੰਨੂ ਸਾਡਾ ਜਿੰਮ ਚੋਂ ਆਣ ਕੇ ਸੌ ਗਿਆ ਆ। ਆਹ ਦੇਖੋ ਨੰਨੀ ਔਖਾ ਕਹਿੰਦਾ ਮੈਨੂੰ ਨਾ ਛੇੜੋ। ਆਲੂ ਬਣਵਾ ਕੇ ਰੱਖ ਗਏ ਆ, ਮੈਂ ਆਲੂ ਖਾਦੇ ਨੀ। ਤੇ ਪਾਣੀ ਦੀ ਬੋਤਲ ਆ ਵੇਖ ਲਓ, ਏਦਾਂ ਕੱਢ ਕੇ ਅੰਦਰ ਰੱਖ ਗਏ। ਹੁਣ ਆਪ ਖਾਣ ਗਏ ਆ ਡਾਈਟ। ਤੇ ਹੁਣ ਆਪਾਂ
ਕੱਪੜੇ ਬਹੁਤ ਗਿੱਲੇ ਹੋਏ ਆ।
ਤੁਹਾਡੇ ਅੰਦਰ ਉੱਥੇ ਬਹਿ ਜਾਣਾ ਸੀਗਾ ਕੂਲਰ ਅੱਗੇ,
ਬਹਿ ਨੀ ਸਕਦੇ।
ਕੂਲਰ ਅੱਗੇ ਬਹਿ, ਉੱਥੇ ਸੁੱਕ ਜਾਣੇ ਮਿੰਟੋ ਮਿੰਟ ਹੀ।
ਬਹੁਤ ਗਿੱਲੇ ਹੋਏ।
ਇੱਥੇ ਇੱਕ ਬੋਤਲਾਂ ਜਿਹੜੀਆਂ ਟਿਕਾਣੀਆਂ ਔਖੀਆਂ, ਸਾਡੀ ਇੱਕ ਬੋਤਲ ਟੁੱਟ ਗਈ, ਦੋ ਬੋਤਲਾਂ ਟੁੱਟ ਗਈਆਂ। ਤੇ
ਨਿਆਣੇ ਜ਼ਿਆਦੇ ਆ ਨਾ, ਨਿਆਣੇ ਜ਼ਿਆਦੇ ਆ ਘਰ ਦੇ ਵਿੱਚ, ਇਸ ਕਰਕੇ ਤੋੜ ਤੋੜ ਟੁੱਟ ਜਾਂਦੀਆਂ।
ਹਾਂਜੀ, ਟੁੱਟ ਗਈਆਂ ਬੋਤਲਾਂ ਦੋ,
ਸਿਆਣਾ ਹੈ ਨੀ ਕੋਈ ਸਾਂਭਣ ਵਾਲਾ।
ਸਾਰੇ ਨਿਆਣੇ ਹੀ ਆ। ਤੋੜੀਆਂ ਦੋਨੋਂ ਵਿਕਰਮ ਨੇ ਹੀ ਆ, ਦੋਨੋਂ ਬੋਤਲਾਂ ਵਿਕਰਮ ਨੇ ਤੋੜਤੀਆਂ,
ਨਾ ਇੱਕ ਤਾਂ ਮਨਵੀਰ ਨੇ ਢੱਕਣ ਤੋੜਿਆ ਸੀ।
ਦੋਨੋਂ ਢੱਕਣ ਵਿਕਰਮ ਨੇ ਤੋੜੇ ਆ।
ਇੱਕ ਮਨਵੀਰ ਤੋਂ ਟੁੱਟਾ, ਇੱਕ ਵਿਕਰਮ ਤੋਂ।
ਮਨਵੀਰ ਨੇ ਕਦੋਂ ਤੋੜਿਆ ਸੀ?
ਪਹਿਲਾਂ ਜਿਹੜੀ ਬੋਤਲ ਟੁੱਟੀ ਉਹਦਾ ਢੱਕਣ
ਵਿਕਰਮ ਨੇ ਤੋੜਿਆ ਸੀ
ਉਹਨੇ ਕਿੱਥੇ ਮਾਰਿਆ ਸੀ?
ਉਹਨੇ ਜਦੋਂ ਪਹਿਲ ਜੀ। ਆਪਾਂ ਨਹਾ ਧੋ ਕੇ ਹੋ ਚੁੱਕੇ ਹਾਂ ਫ੍ਰੀ ਤੇ ਫੈਮਿਲੀ ਆਏ ਸੀਗੇ, ਗੈਸਟ ਆ ਗਏ ਅੱਜ ਸਾਡੇ। ਤਾਂ ਬੈਠੇ ਹੋਏ ਆ ਅੰਦਰ, ਚਾਹ ਪਾਣੀ ਪੀਂਦੇ ਪਏ ਆ ਤੇ ਆਪਾਂ ਜਾਈਏ ਹੁਣ ਉਹਨਾਂ ਦੇ ਕੋਲ ਬੈਠੀਏ ਜਾ ਕੇ। ਤੇ ਵਿਕਰਮ ਨੂੰ ਕੀਤਾ ਫੋਨ, ਉਹ ਕਹਿੰਦੇ ਕਿ ਮੈਂ ਆਉਣਾ ਆ। ਤੇ ਸੋ ਹੁਣ ਦੇਖਦੇ ਮੰਮਾ ਹੁਣੀ ਬੈਠ ਗਏ ਆ ਉਹਨਾਂ ਕੋਲ ਜਾ ਕੇ ਤੇ ਆਪਾਂ ਹੁਣ ਕਿਚਨ ਦੇ ਵਿੱਚ ਆ। ਤੇ ਮੈਨੂੰ ਲੱਗਦਾ ਇੱਥੋਂ ਆਲੂ ਹੋ ਗਏ ਸਾਰੇ ਉਹਦੇ। ਤੇ ਅੱਜ ਆਪਾਂ ਖਾਵਾਂਗੇ ਗੋਲ ਗੱਪੇ। ਗੋਲ ਗੱਪੇ ਲਿਆਂਦੇ ਸੀ ਅੱਜ। ਤੇ ਚਾਹ ਰੱਖ ਲਈ ਆਪਾਂ ਚਾਹ। ਸਵੇਰੇ ਮੰਮਾ ਨੇ ਚਾਹ ਬਣਾਈ ਸੀਗੀ ਤੇ ਦਿਲ ਹੀ ਨਹੀਂ ਕੀਤਾ ਪੀਣ ਨੂੰ। ਤੇ ਮੈਂ ਕਿਹਾ ਹੁਣ ਆਪਾਂ ਚਾਹ ਰੱਖ ਲਈਏ। ਚਲੋ, ਅੱਜ ਸਾਡਾ ਦੋਜੀ ਮੈਨੂੰ ਲੱਗਦਾ ਦੁੱਧ ਦੇ ਕੇ ਨਹੀਂ ਗਿਆ। ਉਹਨਾਂ ਨੂੰ ਕਹਿਣਾ ਕਿ ਹੁਣ ਪੱਕਾ ਹੀ ਤੁਸੀਂ ਸ਼ਾਮ ਦਾ ਹੀ ਰੱਖੋ, ਹੁਣ ਸ਼ਾਮ ਨੂੰ ਦੇ ਕੇ ਜਾਇਆ ਕਰੋ ਦੁੱਧ। ਸੋ ਹੁਣ ਆਪਾਂ ਸਮੋਸੇ, ਸਮੋਸੇ ਆਏ, ਸਮੋਸੇ ਸਮੋਸੇ ਤੇ ਇਲਾਇਚੀ ਵਗੈਰਾ ਪਤਾ ਨਹੀਂ ਕਿੱਥੇ ਰੱਖੀ ਆ। ਹੁਣ ਆਪਾਂ ਕੀ ਲੱਗੇ ਖਾਣ ਅੱਜ?
ਸਮੋਸੇ।
ਸਮੋਸੇ ਤੇ ਚਾਹ।
ਆਹ ਪਤਾ ਨਹੀਂ ਕੀ ਆ, ਭਿੰਡੀਆਂ ਆਹ ਕੀ ਆ?
ਇਹ ਉਹ ਆ ਬਦਾਨਾ ਭੁਜੀਆ।
ਨਹੀਂ, ਆਹ ਤਾਂ ਪੋਲਾ ਪੋਲਾ।
ਆਹੋ ਸੀ, ਉਹ ਹੋਣੀ ਆ ਬਦਾਨਾ ਵਾਲੀ ਭੁਜੀਆ, ਉਹ ਹੋਣੀ ਆ। ਜਲੇਬੀਆਂ ਆ।
ਹਾਏ ਹਾਏ,
ਇਹ ਜਲੇਬੀਆਂ ਆ।
ਜਲੇਬੀਆਂ ਕਿਹਨੇ ਖਾਣੀਆਂ?
ਆ ਲੈ।
ਮਿੱਠਾ ਆਹ ਰੱਖ ਦੇ, ਕੱਪਾਂ 'ਚ ਪਾ ਲਾ।
ਮੈਂ ਕਿਹਾ ਇੱਕ ਚ ਪਾ ਕੇ ਲੈ ਜਾਂਦੇ।
ਪਾ ਲਾ ਵੀ ਪਾ ਲਾ। ਗਰਮੀ ਬਹੁਤ ਆ।
ਹੁਣ ਇੱਥੇ ਗਰਮੀ ਬਹੁਤ ਜ਼ਿਆਦਾ ਆ। ਉਹ ਕੀ ਆ, ਭੁੱਬੂ ਵੀ ਬਹੁਤ ਆ ਯਾਰ।
ਕੀ ਬੱਬੂ ਕਿੱਥੋਂ ਆ ਗਿਆ?
ਯਾਰ ਇਹਨਾਂ ਦੇ ਥੱਲੇ ਸੀਗੇ ਕਿੰਨੇ ਹੀ ਗਲਾਸ ਦੇ, ਗਲਾਸ ਧੋਤੇ ਦੁਬਾਰਾ।
ਆ ਵਿੱਚੋਂ ਆਉਂਦੇ ਆ ਥੱਲੇ ਪੈਪ ਦੇ, ਪੈਪਾਂ ਦੇ ਵਿੱਚੋਂ ਆਉਂਦੇ ਆ ਜਿਹੜਾ ਪਾਣੀ ਰੁਕਿਆ ਆ। ਇਹਨਾਂ ਦੇ ਉਹ ਪਾਉਂਦੇ ਆ, ਲਿਆ ਕੇ ਕਢਾਉਂਦੇ ਪਾਣੀ ਪੈਪ ਜੇ ਨਾ।
ਹਾਂ, ਉਹ ਵੀ ਲਿਆਉਣਾ ਪੈਣਾ।
ਭਾਜੀ ਉਹਨਾਂ ਨੂੰ ਫੋਨ ਕਰਦੀ ਆ।
ਅੱਛਾ, ਉਹ ਇੱਥੇ ਲੈ ਜਾਂਦੇ ਆ। ਇੱਥੇ ਤਾਂ ਗਰਮੀ ਬਹੁਤ ਜ਼ਿਆਦਾ। ਕੂਲਰ ਬੰਦ ਕਰਤਾ ਨਾ ਭਲਾ?
ਹੋਰ ਕੀ ਲੈਣਾ? ਚਮਚੇ ਆ, ਚਮਚੇ। ਹੋਰ ਬਸ।
ਬਸ।
ਕੋਲੀ ਕੂਲੀ ਕੋਈ ਲੈਣੀ?
ਕੌਲੀਆਂ ਰਹਿਣ ਦੋ, ਕੌਲੀਆਂ ਇੱਕ ਚ ਖਾ ਲੈਣੀਆਂ।
ਇਹ ਬੱਤਾ ਬਹੁਤ ਆਇਆ।
ਬੱਦਲ ਬਹੁਤ ਜ਼ਿਆਦਾ ਹੋਇਆ ਪਿਆ। ਹੁਣ ਚੱਲੇ ਆ ਜੀ ਕੋਠੇ ਤੇ।
ਕੱਪੜੇ ਬਹੁਤ ਗਿੱਲੇ ਹੋ ਗਏ ਆ।
ਕੁੰਡਾ ਖੋਲ ਦਵਾਂ? ਉਹਨਾਂ ਨੇ ਆਉਣਾ ਆ।
ਆਉਣ ਲੱਗਾ।
ਹਜੇ ਪਤਾ ਨਹੀਂ ਕੋਈ।
ਆਊਗਾ ਤਾਂ ਖੋਲ ਦਵਾਂ ਮੈਂ ਉੱਪਰ ਬਾਹਰ।
ਇੱਕ ਕੋਠੇ ਤੇ ਅਸੀਂ ਸਵੇਰ ਦੇ ਬਹੁਤ ਲੇਟ ਉੱਠੇ ਸੀਗੇ ਅੱਜ, ਤੇ ਲੇਟ ਉੱਠੇ ਕਿਉਂਕਿ ਮੈਂ ਠੀਕ ਨਹੀਂ ਸੀ, ਤੇ ਵਿਕਰਮ ਵੀ ਬਹੁਤ ਜ਼ਿਆਦਾ ਲੇਟ ਉੱਠੇ। ਓ ਮਾਈ ਗੋਡ, ਉੱਧਰ ਦੇਖੋ, ਬਹੁਤ ਹੀ ਜ਼ਿਆਦਾ ਤੂਫਾਨ ਲੱਗਦਾ ਆਉਣ ਵਾਲਾ। ਉਹ ਦੇਖੋ ਕਿੱਦਾਂ ਦਾ ਮੌਸਮ ਹੋਇਆ ਪਿਆ। ਤੇ ਹੁਣ ਆਪਾਂ ਚੱਲੇ ਆ। ਆ ਲੈ, ਆ ਗਈ ਲੈ ਤਾਂ
ਆ ਦੇ ਆ, ਇਹਦਾ ਬੱਚਾ ਆ, ਛੋਟੂ।
ਛੋਟਾ ਬੱਚਾ ਆ।
ਛੋਟੂ ਬੱਚਾ ਹੈ।
ਨੰਨੂ ਕਿਹਦਾ ਆ?
ਮੈਨੂੰ ਦੇ, ਤੇਰਾ ਦੇਖ ਲਾ ਕਿੱਦਾਂ।
ਹੈਂ?
ਮੈਨੂੰ ਆ ਗਿਆ।
ਨੰਨੂ ਡੋਡੋ ਆ ਗਿਆ। ਨੰਨੂ ਇਹ ਹੈ ਕੀ ਆ? ਹਾਏ,
ਖਾ ਲੈ, ਖਾ ਲੈ, ਖਾ ਲੈ, ਖਾ ਲੈ, ਖਾ ਲੈ।
ਡਰ ਗਿਆ, ਡਰ ਗਿਆ, ਡਰ ਗਿਆ, ਡਰ ਗਿਆ।
ਪਕੜੋ, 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 ਪਕੜੋ ਮੰਨੂ ਨੂੰ। ਮੈਨੂੰ ਪੱਕੋ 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 ਪੱਕੋ।
ਨੰਨੂ, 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 ਦਾਦੀ ਨੂੰ ਡਰਾ ਦੇ ਜਾਂ ਦਾਦੀ ਨੂੰ ਡਰਾ ਦੇ।
ਚੱਲ ਮੈਨੂੰ ਡਰਾ ਦੇ।
ਓਹ, ਦੰਦੀ ਵੜਤੀ ਦਾਦੀ ਦੇ।
ਆਈ ਇੱਥੇ ਬੱਦੀ।
ਓਹ, ਨੰਨੂ ਨੂੰ ਕੀ ਹੋਇਆ?
ਬਚ।
ਕੀ ਹੋਇਆ ਨੰਨੂ ਨੂੰ? ਓ ਓ ਓਹੋ ਓਹੋ, ਨੰਨੂ, ਨੰਨੂ ਉਲਟੀ ਆਈ।
ਉਹ ਨੰਨੂ ਡੋਡੋ ਵੱਡੀ ਨੰਨੂ। ਟੀਕਾ ਲਾਓ ਇਹਦੇ।
ਨੰਨੂ ਨੂੰ ਉਲਟੀ ਆਈ।
ਟੀਕਾ।
ਉਲਟੀ ਆ, ਉਲਟੀ, ਉਲਟੀ ਆਈ ਨੰਨੂ ਨੂੰ।
ਆ
ਨੰਨੂ ਉਲਟੀ ਕਰ ਦੇ, ਉਲਟੀ ਕਰ ਦੇ। ਇੱਧਰ ਆਣ ਕੇ ਕਰ ਜਲਦੀ, ਇੱਥੇ, ਇੱਥੇ, ਇੱਧਰ ਕਰ ਦੇ।
ਇਹ ਹਾਏ।
ਜਲਦੀ ਇੱਥੇ ਕਰ ਦੇ, ਇੱਥੇ ਕਰ ਦੇ। ਇੱਥੇ ਥੱਲੇ ਏਦਾਂ ਏਦਾਂ ਲੰਮੇ ਪੈ ਕੇ ਕਰ ਦੇ।
ਫੇਰ ਲੱਗਾ ਤੇਰੇ ਡੰਗ ਮਾਰਨਾ ਉਹਦੇ।
ਲੰਮੇ ਪੈ ਕੇ ਕਰ ਦੇ, ਲੰਮੇ ਪੈ ਕੇ। ਉਹ ਜਿੱਦਾਂ ਰਾਤ ਕੀਤੀ ਸੀ ਏਦਾਂ ਕਰ ਦੇ।
ਵੱਡੀ ਆਹ ਦੰਦੀ ਵੱਡੀ।
ਉਹ ਜਿੱਦਾਂ ਰਾਤ ਕੀਤੀ।
ਰਾਤੀ ਕਿੱਦਾਂ ਕਰਦਾ ਈ?
ਕਰੀ।
ਰਾਤੀ ਬਹੁਤ ਨਾ ਕਰੇ ਕਰ।
ਕਰੀ ਨੰਨੂ।
ਕਰ ਦੋ।
ਰਾਤੀ ਇਹਨੇ ਉਹ ਖਾਦਾ, ਬੱਬੂ ਬੱਬੂ ਕੁਛ ਖਾਦਾ ਤੇ ਉਹ ਖਾਂਦਾ ਖਾਂਦਾ
ਲੈ ਮੈਂ ਤੇਰੇ, ਤੂੰ ਡਿੱਗੀ, ਤੂੰ ਡਿੱਗੀ, ਠੀਕ ਆ, ਮੈਂ ਤੇਰੇ ਕੱਲ ਨੂੰ ਲੈ ਕੇ ਆਊਂ।
ਏਦਾਂ ਕਰੇ। ਗੰਦਾ ਜਿਹਾ।
ਉਹ ਡੰਡੀ ਵੱਢ ਦਿੱਤੀ ਨੰਨੂ ਦੇ।
ਗੁੱਸੇ ਹੋ ਜਾ।
ਗੁੱਸੇ 'ਚ ਤੇਰੀ ਦਿਖਾ ਦੇ ਬਾਹਾਂ ਟੰਗ।
ਗੁੱਸਾ ਕਰਕੇ ਦਿਖਾ ਦੇ। ਆ ਤੈਨੂੰ ਆ ਤਾਂ ਕਿੰਨੇ ਦਿੱਤੇ ਡੋਡੋ, ਕਿੰਨੇ ਦਿੱਤੇ?
ਇਹ ਕਿੰਨੇ ਦਿੱਤੇ?
ਕਿੰਨੇ ਦਿੱਤੇ ਆ? ਹਾਂ, ਕਿੰਨੇ ਆਏ, ਕਿੰਨੇ ਦਿੱਤੇ ਲੈ ਕੇ?
ਕਿੱਥੋਂ ਆਏ? ਜਿਵੇਂ ਹੁਣ ਸਿੱਟੀਆਂ ਸੁੱਟੀਆਂ ਕੱਢ ਲੈਣੀਆਂ ਇਹਨੇ। ਅੱਗੇ ਵੀ ਇਦਾਂ ਹੀ ਨੇ ਕੱਢ ਕੱਢ ਸਿੱਟੀਆਂ ਖਿਡੌਣਿਆਂ 'ਚ।
ਆ ਕਿੰਨਾ ਮੋਟੂ ਜਿਹਾ ਸੋਹਣਾ।
ਲੈ ਬਸ ਕੱਢ। ਮੈਂ ਕਹਿੰਦੀ ਕਿਤੇ ਸੂਟਾ ਜਿਹਾ ਮਾਰ ਕੇ ਅੰਦਰ ਨਾ ਲੈ ਜਾਵੇ।
ਇਹ ਲਕੋ ਲੈਣੀ।
ਮਗਰੋਂ ਸਲੀਮ ਮਾਸਟਰਾਂ ਵੀ ਦੋ ਦੋ ਆਵਾਜ਼ਾਂ ਨਾ ਕਰ। ਉਹ ਅੱਗੇ ਕੁੜੀ ਦੀ ਵੀ ਆਵਾਜ਼ ਕੱਢਦਾ ਹੁੰਦਾ ਤੇ ਮੁੰਡੇ ਦੀ ਵੀ ਕੱਢਦਾ ਹੁੰਦਾ ਸਲੀਮ ਉਹ। ਉਹੀ ਗੱਲ ਨਾ ਇਹ ਕਰੇ। ਕਹਿਣਾ ਕਹਿਣਾ ਵੱਡਾ ਸਲੀਮ ਹੈ, ਛੋਟਾ ਸਲੀਮ।
ਆ ਪੱਖਾ ਬੰਦ ਕਰ ਦੋ ਮਾ, ਏਸੀ ਚਲਾਏ ਦਾ ਕੀ ਫਾਇਦਾ ਵੇ।
ਇਹ ਸਹੀ ਗੱਲ, ਸੂਟਾ ਜਿਹਾ ਮਾਰ ਕੇ ਅੰਦਰ ਨਾ ਲੈ ਜਾਵੇ। ਆਹ ਦੇਖ ਲੈ, ਇਹ ਪਤਾ ਕੋਈ ਨਹੀਂ ਹੁੰਦਾ ਨਿਆਣੇ ਦਾ, ਚੱਲ ਜਾਂਦੀ ਮੂੰਹ 'ਚ। ਮੁੜ ਹੋਰ ਇਹਨੇ ਪੰਗਾ ਪਿਆ ਦੇ।
ਪੰਗੇ ਲੈਂਦਾ ਜਾਣ ਜਾਣ ਕੇ। ਨੰਨੂ, ਇਹ ਕਿੰਨੇ ਦਿੱਤੇ ਤੈਨੂੰ ਡੋਡੋ? ਡੋਡੋ ਕੌਣ ਲੈ ਕੇ ਆਇਆ?
ਸੱਚੀ ਇਹ ਉਦਾਂ ਕੱਢਦਾ ਹੁੰਦਾ ਸੀ ਨਾ ਆਵਾਜ਼ਾਂ ਸਲੀਮ ਮਾਸਟਰ, ਤੇ ਹੁਣ ਹਟ ਗਿਆ ਕੱਢਣ।
ਕੌਣ ਲੈ ਕੇ ਆਇਆ ਡੋਡੋ? ਨੰਨੂ, ਕੌਣ ਲੈ ਕੇ ਆਇਆ ਡੋਡੋ? ਨੰਨੂ, ਕਿੰਨੇ ਦਿੱਤੇ ਡੋਡੋ ਤੈਨੂੰ?
ਮੈਨੂੰ ਦਿਖਾ, ਕਹਿੰਦੇ ਦਿੱਤੇ ਤੈਨੂੰ ਡੋਡੋ?
ਨੰਨੂ, ਕਹਿ ਦੇ ਤੂੰ, ਕਹਿ ਭਾਬੋ।
ਆ ਤਾਂ ਮੈਨੂੰ ਤੱਤੀ ਹਵਾ ਲੱਗਣ ਲੱਗ ਪਈ ਆ।
ਕਹਿ ਦੇ।
ਹੁਣ ਥੋੜਾ ਤੇਜ਼ ਕਰੋ।
ਕਹਿ ਹੈਂ?
ਇਹ ਕੀ ਚੱਕਰ?
ਕਹਿੰਦਾ ਚਾਹ ਪੀਣੀ ਆ। ਕਿੰਨੇ ਦਿੱਤੇ ਤੈਨੂੰ ਡੋਡੋ?
ਇਹ
ਡੋਡੋ।
ਕਿੱਥੋਂ ਆਇਆ ਭਲਾ? ਹੈ, ਕਿੱਥੋਂ ਆਇਆ?
ਹੈਂ? ਜਲੰਧਰੋਂ।
ਜਲੰਧਰੋਂ। ਵਾਓ ਪ੍ਰੀਤੀ, ਤੇਰੇ ਲਈ ਖਾਸ ਕਰਕੇ।
ਜਲੰਧਰ। ਮੰਮੀ ਨੇ ਲਿਆਂ ਆ। ਮੰਮੀ ਆਏਗੇ। ਦੇਖ ਆ ਗਏ।
ਕਿੱਥੇ ਆ ਗਿਆ ਸੁਪਨੇ ਦੇ?
ਕੌਣ ਆ?
ਉਹੀ ਵੀ ਨਹੀਂ ਸੁਪਨੇ ਲਈ ਜਾਂਦੀ, ਵਿਕਰਮ ਦੇ ਸੁਪਨੇ ਲਈ ਜਾਂਦੀ।
ਮੈਂ ਕਿਹਾ ਸ਼ਾਇਦ ਆ ਗਏ ਕਿਤੇ।
ਲੈ ਸੋਨੇ ਦਾ ਕੜਾ ਕਿੱਧਰ ਪਾਵਾਂ?
ਲੈ। <laughs> ਮੈਂ ਪਾਉ।
ਲੈ ਮੇਰੇ ਪਾਓ। ਉਹ ਆਪਣੇ ਪਾ ਕੇ ਬਹਿ ਗਿਆ, ਤੇਰੇ ਨਹੀਂ ਆਉਣਾ ਇਹ।
ਨੰਨੂ, ਤੇਰੇ ਨਹੀਂ ਆਉਣਾ ਇਹ।
ਨੀ ਤੇਰਾ ਕੜਾ ਕਿੱਥੇ ਗਿਆ ਜਿਹੜਾ ਲਿਆ ਸੀ ਰਾਜਾ ਸਾਹਿਬ ਤੋਂ? ਹੈਂ? ਪਾਓ ਵਾਓ ਚੂੜੀ, ਵਾਓ ਵਾਓ ਆ ਗਈ।
ਲੈ ਤਾਂ ਆ ਗਿਆ ਕੜਾ। ਮੰਮੀ ਵੀ ਭਰਾਵਾ ਚੂੜੀਆਂ ਟੈਟ ਟੈਟ ਪਾਉਂਦੇ ਆ, ਐਨ ਭੀੜੀਆਂ ਜਿਹੜੀਆਂ ਨਾਲ ਲੱਗੀਆਂ ਜਿਹੜੀਆਂ ਹੁੰਦੀਆਂ ਹਨਾ।
ਨਹੀਂ, ਆ ਹੁਣ ਰਹਾ ਹੋ ਗਈਆਂ, ਟੁੱਟ ਗਈਆਂ ਇਹ।
ਨੰਨੂ ਅਮਰੂਦ ਖਾਂਦਾ?
ਜਿਹੜੀ ਜਾ ਕੇ ਖੁੱਲੇ ਘੁੰਮਦੀਆਂ ਬਹੁਤ ਆ ਬਾਅਦ ਚ। ਆ ਸੋਹਣੀ।
ਮੰਮੀ ਵੀ ਜਦੋਂ ਪਾਉਂਦੇ ਹੁੰਦੇ ਸੀ ਨਾ ਚੂੜੀਆਂ, ਉਦੋਂ ਇਹ ਵੀ ਏਦਾਂ ਹੀ ਕਰ ਦਿੰਦੇ।
ਹਾਂ ਹਾਂ, ਆਹ ਸਹੀ ਆ, ਇਹ ਨੀ ਨਾ ਖੁੱਲੀ ਆ ਨਾ ਕਰਿਆ।
ਕਿਹੜੀਆਂ? ਆਹ ਸੋਹਣੀ ਆ ਉਦਾਂ, ਸੋਹਣੀ ਲੱਗਦੀ ਨਾ ਭਾਈ।
ਹਾਂ। ਹੂੰ। ਇਹਦਾ ਇੱਕ ਹੋਰ ਹੋਵੇ, ਮੈਂ ਅੱਧਾ ਵੀ ਪਾ ਦੂੰ।
ਤਾਂ ਦੋਨਾਂ ਲਈ ਸੇਮ ਸੇਮ ਲੈ ਕੇ ਆਏ।
ਹਾਂ, ਪਹਿਲਾ ਫਲ ਖਾਈਏ।
ਲਿਆਓ ਖਾਈਏ।
ਕੱਟਣਾ ਕਰਨਾ ਕਰਦੇ ਨਹੀਂ ਆਉਂਦੀ।
ਆ ਅਸੀਂ ਵੀ ਲਿਆਂਦਾ ਪਾਊਡਰ। ਹਾਂ, ਅਸੀਂ ਵੀ ਲਿਆਂਦਾ ਸੀ। ਹਾਂ,
ਗੁੰਗਾ ਡਾਂਸ।
ਗੁੰਗੂ ਡਾਂਸ। ਅਸੀਂ ਵੀ ਲੈ ਕੇ ਆਏ ਏਦਾਂ ਦਾ ਪਾਊਡਰ। ਇਹਦੇ ਪਿੱਤ ਬਹੁਤ ਨਿਕਲਦੀ ਨਾ, ਇਹਦੇ ਨਾਲ ਮਿੰਟੋ ਮਿੰਟ ਆਰਾਮ ਆ ਜਾਂਦਾ।
ਇਹ ਪੌਂ ਖਿਲਾਰਦਾ ਹੀ ਬਹੁਤ ਆ।
ਖਲਾਰ ਦਾ ਭਰਾਵਾ ਬਹੁਤ। ਇੱਕ ਦਿਨ ਮੰਮੀ ਤੋਂ ਸਾਰੇ ਹੀ ਪਾਊਡਰ ਤੁਹਾਡੇ ਤੋਂ ਪਵਾ ਲਿਆ ਨਾ ਇਹਨੇ।
ਆ ਮੁੜ
ਹਾਂਜੀ ਜੀ, ਆ ਮੈਨੂੰ ਆਇਆ ਸਪੈਸ਼ਲੀ ਸੂਟ ਤੇ ਇਹ ਬਹੁਤ ਹੀ ਚਾਵਾਂ ਦੇ ਨਾਲ ਬਣਾਇਆ ਗਿਆ ਆ ਤੇ ਬਹੁਤ ਹੀ ਚਾਵਾਂ ਲਾਡਾਂ ਦੇ ਨਾਲ ਬੜੇ ਟਾਈਮ ਕੱਢ ਕੇ ਬਣਾਇਆ ਵੀ ਇੱਕ ਦਿਨ ਦੇ ਵਿੱਚ, ਰਾਤੋਂ ਰਾਤ, ਕਿਉਂਕਿ ਸਪੈਸ਼ਲੀ ਸੂਟ ਆ ਨਾ ਇਹ।
ਰਾਤੋਂ ਰਾਤ।
ਫਿਰ ਦੇਖੋ ਤੁਸੀਂ ਕੋਟ ਸੈੱਟ ਕਿੰਨਾ ਸੋਹਣਾ ਆ, ਦੇਖੋ ਮਤਲਬ ਪੂਰਾ ਫਿਟਿੰਗ ਚ, ਨਾ ਮੈਂ ਕੋਈ ਨਾਪ ਦਿੱਤਾ ਸੀਗਾ ਨਾ ਕੁਛ। ਮੈਨੂੰ ਲੱਗਦਾ ਵਿਕਰਮ ਆ ਗਿਆ,
ਨਾ ਉਹਨਾਂ ਤੋਂ ਪਤਾ ਹੀ ਸੀ।
ਮੈਨੂੰ ਲੱਗਦਾ ਵਿਕਰਮ ਆ ਗਿਆ।
ਇਹ ਆ ਜਾ।
ਮਤਲਬ ਇੰਨਾ ਕੁ ਜ਼ਿਆਦਾ ਸੋਹਣਾ ਸੂਟ ਬਣਾਇਆ ਆ, ਨਾ ਮੇਰਾ ਕੋਈ ਨਾਪ ਸੀਗਾ ਨਾ ਕੁਛ। ਆ ਦੇਖੋ ਬਾਹਾਂ ਦੇਖੋ ਕਿੰਨੀਆਂ ਸੋਹਣੀਆਂ ਆ ਤੇ ਆਹ ਦੇਖੋ, ਮਤਲਬ ਇੰਨਾ ਕੁ ਜ਼ਿਆਦਾ ਸੋਹਣਾ ਸੂਟ। ਆ ਦੇਖਿਓ, ਇਹ ਪੂਰਾ ਦਿਖਾਇਓ ਸੂਟ ਹੁਣ।
ਹੁਣ ਆਇਆ, ਹੁਣ ਗੱਡੀ ਵਾਪਸ।
ਹੁਣ ਆਇਆ ਲੈ ਲਓ ਬਾਹਰ ਜਾਓ।
ਅੱਜ ਆਪਾਂ ਮਾਰ ਸੁਪਨੇ ਲੈ ਲੈ ਕੇ।
ਆ ਦੇਖੋ ਜੀ, ਦੇਖੋ ਆ ਪਜਾਮਾ ਵੀ ਨਾਲ ਬਣਾਇਆ, ਪੈਂਟ ਪਜਾਮਾ।
ਇਹ ਦੱਸਿਓ ਵੀ ਕਿੰਨੇ ਕੁ ਵਾਲਾ ਹੋਊਗਾ, 1000 ਦਾ, 2000 ਦਾ,
ਇਹ ਦੱਸਿਓ ਤੁਸੀਂ।
1500 ਦਾ।
ਤਾਂ ਆ ਜਿਹੜਾ ਕੱਪੜਾ ਆ ਇਹ ਇੰਨਾ ਕੁ ਜ਼ਿਆਦਾ ਸੌਫਟ ਕੱਪੜਾ।
ਸਣੇ ਦੁਪੱਟਾ ਆ। ਹਾਂ,
ਇਹ ਦੁਪੱਟਾ ਜਿਹੜਾ ਆ ਬਹੁਤ ਹੀ ਮਤਲਬ ਲੱਭ ਲੱਭ ਕੇ ਲੈ ਗਏ।
ਇਹ ਅਲੱਗ ਵਾ, ਅਲੱਗ ਲਿਆ ਏ।
ਹਾਂਜੀ, ਆ ਇਹ ਅਲੱਗ ਲਿਆ, ਇਹ ਅਲੱਗ ਲਿਆ, ਜਿਹੜਾ ਆ ਸੂਟ ਇਹ ਅਲੱਗ ਆ।
ਅੱਛਾ, ਠੀਕ।
ਤੇ ਜੇ ਇਹਦੇ ਨਾਲ ਦੇ ਸੂਟ ਕੱਪੜਾ ਬਚਦਾ ਫਿਰ ਇਹਦੇ ਨਾਲ ਦੀ ਚੁੰਨੀ ਵੀ ਬਣਾਉਣੀ ਸੀਗੀ।
ਇਹਦੇ ਵਿੱਚ ਤੂੰ ਬਦਾਨਾ ਜਿਹਾ ਲੱਗਦੀ।
ਕੀ ਲੱਗਦੀ?
ਬਦਾਨਾ, ਬਦਾਨਾ ਸੇਕ,
ਬਦਾਨਾ ਕੀ ਹੁੰਦਾ? ਹੈ ਮੈਂ ਕੀ ਕਹਿੰਦੀ, ਮੈਂ ਕੀ ਲੱਗਦੀ ਇਹਦੇ ਚ?
ਬਦਾਨਾ ਸੇਕ,
ਬਨਾਨਾ ਸ਼ੇਕ ਨਹੀਂ ਹੁੰਦਾ, ਬਨਾਨਾ ਸ਼ੇਕ ਹੁੰਦਾ।
ਬਨਾਨਾ ਸੇਕ।
ਹੁਣ ਆਪਾਂ ਸੂਟ ਇੱਕ ਆਹ ਵਾਲੇ ਭੇਜਣੇ ਆ, ਆਹ ਵਾਲੇ।
ਇਹ ਵੀ ਪਾਈ ਜਾਂਦੇ ਆ।
ਇਹ ਆਪਾਂ ਜਿਹੜੇ ਆ ਇਹ ਸਿਆਲੀ, ਮਤਲਬ ਸਿਆਲ ਲਈ ਪਾਉਣ ਲਈ ਬਣਾਉਣੇ ਆ।
ਇਹ ਪ੍ਰੀਤੀ ਹੁਣ ਤੋਂ ਅਰੇਂਜਮੈਂਟ ਲਿਆ ਕਰ।
ਤੇ ਇਹ ਹੁਣ ਤੋਂ ਮੈਂ ਅਰੇਂਜਮੈਂਟ ਕਰ ਲਿਆ ਹੈ। ਇੱਕ ਸੂਟ ਫਿਰ ਉਹ ਵੀ ਭੇਜ ਦੇਵਾਂ,
ਸਾਰੇ ਭੇਜ ਦੇ।
ਫਿਰ ਸੂਟ ਸਾਰੇ ਇਕੱਠੇ ਬਣਾ ਕੇ ਤੇ ਲੈ ਆਉਣਗੇ।
ਆਹ ਦੇਖ ਲਓ ਜੀ, ਆ ਗਏ ਹੁਣ ਇੰਨੀ ਲੇਟ। ਦੇਖੋ ਜੀ, ਚਾਰਜਰ ਲਿਓ।
ਰੋਟੀ ਆ।
ਡਾਕਟਰ।
ਡਾਇਰੈਕਟਰ ਮੈਨੂੰ ਥੋੜਾ ਪਤਾ ਕਿੱਥੇ ਆ। ਜੀ ਆਹ ਕਰਦੇ
ਲੋਕੀ ਆਹ ਦੇਖੋ,
ਸੁਨੀਲ, ਆਹ ਲੈ ਲੋਲੀਪੌਪ ਖਾ ਲਾ।
ਅਰੇ ਮੈਂ ਕੋ
ਆਹ ਦੇਖੋ ਜੀ, ਏਦਾਂ ਦਾ ਵੀ ਸਮਾਂ ਆ ਗਿਆ।
ਆਹ ਲੈ।
ਦਿਖਾ। ਤੇਲ ਮਾਂ ਨੂੰ ਫੜਾਤਾ ਵੀ ਮਾਂ ਰਸੋਈ 'ਚ ਤੜਕੇ ਲਾਵੇ।
ਆਹਾ,
ਚਾਂਪਾ ਫੜਾ ਦਿੱਤੀਆਂ ਆਪਣੀ ਘਰ ਵਾਲੀ ਨੂੰ, ਚਾਂਪਾ ਪ੍ਰੀਤੀ ਖਾਵੇ।
ਮੰਮੀ ਨਹੀਂ, ਸਾਰੇ ਦੋ ਆ।
ਖਾਣੀਆਂ ਤਾਂ ਤੁਸੀਂ ਇਕੱਠਿਆਂ ਨਹੀਂ ਆ, ਹੁਣ ਮੈਂ ਕਿਤੇ ਇਕੱਲੀ ਥੋੜ੍ਹਾ ਉਹਨੇ ਖਾ ਲੈਣੀਆਂ। ਇਕੱਠੇ ਖਾਓਗੇ ਸਾਰੇ ਬਹਿ ਕੇ।
ਨਹੀਂ, ਇੱਕ ਉਹ ਆਪਣੀ ਲਈ ਲੈ ਕੇ, ਇੱਕ ਤੇਰੇ ਲਈ।
ਲੈ ਇੱਕ ਡੱਬਾ ਸਾਡਾ, ਇੱਕ ਯਾਰ ਇੱਕ ਡੱਬਾ ਦੋਨਾਂ
ਨੰਨੂ ਲਈ ਕੀ ਲਿਆਂਦੇ?
ਅਰੇ
ਦਾ ਸਾਡਾ ਤੇ ਇੱਕ ਡੱਬਾ ਤੁਹਾਡਾ, ਦੋ ਡੱਬੇ ਆ ਉਹਦੇ ਚੰਪਾ ਦੇ ਉਹਦੇ।
ਨੰਨੂ ਲਈ ਲੋਲੀ।
ਨੰਨੂ ਨੇ ਚੌਂਕ
ਆਪਾਂ ਕਿਹੜਾ ਰੋਜ਼ ਖਾਈ ਦੇ, ਕਦੇ ਦਾ ਉਹ ਪਹਿਲਾਂ ਲਿਆ ਕੇ ਦਿੱਤੀਆਂ ਸੀ, ਉਸ ਤੋਂ ਬਾਅਦ ਅੱਜ ਆਈਆਂ
ਨਹੀਂ, ਨੰਨੂ ਨੇ ਕੀ ਲਿਆਂਦੇ?
ਅਰੇ ਲੋਲੀਪੌਪ ਚਾਰ ਲਿਆ।
ਲੋਲੀਪੌਪ।
ਤੇਰੇ ਲਈ ਲੋਲੀ ਪੰਪ।
ਬਾਕੀ ਸਾਰੇ ਲਕੋ ਲਓ, ਬਾਕੀ ਸਾਰੇ ਲਕੋ ਲਓ ਤੇ ਇਹਨੂੰ ਇੱਕ ਦੇ ਦਿਓ।
ਨੰਨੂ, ਕੀ ਲਿਆਂਦਾ ਪਾਪਾ ਨੇ?
ਚਾਂਪਾ ਦੇਖ ਲੈ, ਕਹਿੰਦਾ ਚਾਂਪਾ।
ਕੀ ਲਿਆਂਦਾ? ਕੀ ਲਿਆਂਦਾ ਨੰਨੂ? ਉਹ ਨਾ ਨਹਾ ਕੇ ਹਟਿਆ।
ਨਹੀਂ, ਪ੍ਰੀਤੀ ਨੇ ਕੀ ਲਿਆਂਦਾ?
ਹੈ ਓਏ।
ਨੰਨੂ, ਆ ਗਈ ਆ।
ਨਹੀਂ ਦੱਸੀ।
ਓ ਜੀ ਦੋਸਤੋ, ਚਾਂਪਾਂ ਆ ਗਈਆਂ ਜੀ,
ਆ ਲਓ।
ਨਹੀਂ, ਚਾਂਪਾ ਕਲੀ ਆ ਗਈ।
ਚਾਂਪਾਂ।
ਇਹ ਭਾਜੀ ਆ ਲਓ।
ਚਾਂਪਾ ਕਲੀ।
ਚਮਚ।
ਮੈਂ ਨਹੀਂ ਖਾਏਗਾ, ਤੁਮ ਖਾਓ।
ਮੰਮੀ ਆ ਲਓ।
ਮਨਵੀਰ, ਇੱਕ ਖੋਲਣਾ ਪਹਿਲਾਂ ਇੱਕ, ਠੀਕ ਆ?
ਹਾਂ।
ਬਾਕੀ ਫੜ ਲਓ, ਬਾਕੀ ਦੇ ਦਾਦੀ ਨੂੰ ਸਾਰੇ
ਆ ਮੇਰਾ
ਲਓ।
ਇਹ, ਬਾਕੀ ਸਵੇਰੇ, ਠੀਕ ਆ?
ਆ ਤੁਹਾਡੀ ਦੋਨਾਂ ਦੀ।
ਆਹ ਡੱਬਾ ਸਾਡਾ, ਇਹਨੂੰ ਫੜ, ਇਹਨੂੰ ਖੋਲ।
ਆ ਆਪਣਾ ਭਾਈ ਗਰਮ।
ਆਹ ਡੱਬਾ ਮੇਰਾ, ਸੁਨੀਲ ਦਾ। ਮੇਰੀ ਗੱਲ ਸੁਣੋ, ਮੇਰੀ ਗੱਲ, ਇੱਧਰ ਜਿੱਧਰ ਮਰਜ਼ੀ ਜਾਓ, ਇਹਨੂੰ ਇੱਕ ਹੀ ਦੇਣਾ, ਇਹਨੂੰ ਜ਼ਿਆਦਾ ਨਹੀਂ ਦੇਣੇ ਹੈਗੇ।
ਇੱਕੋ ਹੀ ਦਾਣੇ ਜ਼ਿਆਦਾ ਨੇ।
ਆਹੋ, ਇਹ ਆ ਦੇਖ ਲਓ, ਆ ਦੇਖ ਲਓ।
ਉਹ ਹੁਣ ਕਹਿੰਦਾ ਬਸ ਉਹਦੇ। ਮਨਵੀਰ, ਖਾ ਇਹਨੂੰ, ਖਾ ਉਹਨੂੰ, ਖਾ।
ਦਾਦੀ ਖਾ।
ਦਾਦੀ ਖਾਂਦੀ ਆ, ਖਾ ਇਹਨੂੰ।
ਕਹਿੰਦਾ ਦਾਦੀ ਖਾ ਲਈ, ਮੈਂ ਤਾਂ ਮੰਮੀ ਉਹ ਦੇਖ।
ਹਾਂ ਮੇਰਾ ਪੁੱਤ, ਖਾ ਲਾ। ਨਹੀਂ ਨਹੀਂ ਨਹੀਂ, ਫਾਹਾ ਵੱਢਦਾ ਦੇਖਦੇ।
ਖਾਣ ਨੂੰ ਜੀ ਨਹੀਂ ਕਰਦਾ, ਚਾਂਪਾ ਚ ਨਹੀਂ ਕਰਦਾ।
ਚੱਲ ਚਾਂਪਾ ਖਾ ਲਾ, ਕੋਈ ਨਾ, ਠੀਕ ਆ? ਬਾਕੀ ਬਾਅਦ ਚੋਂ ਖਾ ਲਈ।
ਬਾਅਦ ਚ ਖਾ ਲਈ, ਚੱਲ ਚਾਂਪਾ।
ਲਿਫਾਫੇ 'ਚ ਪਾ ਲਓ ਜਿਹੜਾ ਸਿੱਟਿਆ ਆ।
ਦੰਦੀਆਂ ਵੱਢ।
ਆ ਵੇ।
ਇੱਕ ਦੋ ਪੀਸ ਖਾ ਲਾ ਜਿਹੜੇ ਖਾਣੇ ਉੱਧਰ। ਚੱਲ ਕਦੀ ਕਦੀ ਤਾਂ ਰੋਲਾ ਨਹੀਂ ਕੋਈ, ਮਹੀਨੇ 'ਚ ਇੱਕ ਅੱਧੀ ਵਾਰੀ।
ਕਾਫੀ ਟਾਈਮ ਹੋ ਗਿਆ।
ਜ਼ਿਆਦਾ ਹੀ ਹੋ ਗਿਆ ਟਾਈਮ, ਮੈਨੂੰ ਪਤਾ। ਲੋ ਜੀ, ਚਾਂਪਾ ਲੱਗੀ ਹੈ ਖੁੱਲਣ।
ਨਹੀਂ, ਚਾਂਪਾ
ਸੁਨੀਲ ਹੁਣੀ ਚਾਂਪਾ ਖੋਲਣ ਦੇ ਇੱਧਰ।
ਅਸੀਂ ਲਓ ਜੀ, ਹੌਲਾ ਕਰੀਏ ਚਾਂਪਾ ਦੀ।
ਓ ਆਓ ਵਾਓ, ਸੈਮਸੰਗ।
ਪੱਟ ਨਹੀਂ ਹੁੰਦੀਆਂ।
ਪੱਟ ਥੋੜਾ।
ਪੱਟ।
ਕਾਸ਼ ਇਹ ਨੀਦਰਲੈਂਡ 'ਚ ਮਿਲਦੀਆਂ ਹੁੰਦੀਆਂ। ਆਹਾ, ਆ ਦੇਖੋ ਜੀ, ਦੇਖੋ ਇੱਧਰ ਦੇਖੋ, ਆ
ਉੱਧਰ ਹੀ ਮਿਲਦੀਆਂ ਹੋਣੀਆਂ,
ਆ ਉਹਦੇ ਤੇ ਦੰਦਾਂ 'ਚ ਫਸਦੀ ਆ ਉਹਦੇ।
ਦੇਖੋ, ਆ ਦੇਖੋ ਜੀ, ਆ ਦੇਖੋ।
ਲੀਵਰ ਲੈਣ ਚ ਨਹੀਂ ਮਿਲਦੀਆਂ।
ਪਤਾ ਨਹੀਂ, ਮੈਂ ਕਿਹਾ ਸਾੜਦੀ ਮੜਿਆ ਚਾਂਪਾ ਦਿਖਾ ਕੇ।
ਇਹ ਪਿਆ ਨਹੀਂ ਪਾਉਣ ਦਿੱਤੇ।
ਹੂੰ।
ਤਾਂ ਉਹ ਖਾ ਲੀਆਂ ਸੀ ਚਾਂਪਾ, ਹੱਥ ਤੇ ਮਾਰਤਾ। ਕੀ ਇਹਨਾਂ ਨੂੰ?
ਸੋਚ ਖਾ ਕੇ ਤੇਰਾ ਜੀਵ ਚੱਟ ਕੇ ਦੇ ਚੱਲ।
ਐ ਇਹਨਾਂ ਨੂੰ ਨਹੀਂ, ਉਹਦੇ ਕਿੱਦਾਂ ਕਿੱਥੇ ਗਿਆ।
ਤੇ ਕੀ ਇਹ?
ਪਤਾ ਆ ਦੱਸ ਕੀ ਆ?
ਕਹਿੰਦਾ ਮੈਂ ਪੋਪ ਖਾਊਂ।
ਇਹ ਨਲੀ ਆ।
ਤੁਹਾਨੂੰ ਅੱਜ ਯਾਦ ਕਿੱਦਾਂ ਆਈ?
ਹੈ?
ਚੰਪਾ ਦੀ ਯਾਦ ਕਿੱਦਾਂ ਆਈ ਅੱਜ?
ਉਹਨੂੰ ਪੁੱਛ।
ਮੋੜ ਕੇ ਆਉਣਾ।
ਆ ਡੱਬਾ ਮੋੜ ਕੇ ਆਉਣਾ ਸੀ।
ਕੀ ਡੱਬਾ ਮੋੜ ਕੇ ਆਉਣਾ?
ਚੱਲ ਮੈਂ ਕਿਹਾ ਇਹਦੇ ਚ ਪਾ ਦੇ।
ਇਹਦੇ ਕਿੰਨੇ ਪੈਸੇ ਮਿਲਣਗੇ? 150 ਦੀ ਚੰਪਾ।
ਚੱਲ ਕੋਈ ਨੀ, ਵਿੱਚੋਂ ਕਹਿੰਦਾ ਕੱਟ ਕਟਾ ਕੇ 50 ਸਾਨੂੰ ਦੇ ਦੇ ਭਰਾਵਾ।
ਮੈਂ ਕਿਹਾ ਇਹਦੇ ਵਿੱਚ ਪਾ ਦੇ, ਕਹਿੰਦਾ ਇਹ ਮੋੜ ਕੇ ਆਉਣਾ।
50 ਦੇ ਦੇ।
ਮੈਂ ਕਿਹਾ ਚੱਕ ਵੇ ਰੱਖ।
ਕਹਿਣਾ ਧੋ ਕੇ ਫੇਰ ਹੋਰ ਪਾ ਦੀ ਕਿਸੇ ਨੂੰ।
ਸੋਚ।
ਬਸ ਕਰ, ਬਸ ਕਰ, ਕਦੇ ਉਹ ਜਲੂਸ ਕੱਢ ਦਿੱਤਾ ਡੱਬੇ ਦਾ। ਉਹ ਖਾਲੀ ਆ ਡੱਬਾ, ਪਿਆਜ਼ਾਂ ਦੀ ਲੰਬ ਪਾਈ ਜਾਂਦੀ।
ਆਇਆ ਛੱਡਣ ਨੂੰ ਫਿਰਦੀ ਆ। ਆ ਆਂਟੀ।
ਉਹ ਸੱਚੀ ਖਾਲੀ ਆ। ਪਿਆਜ਼ ਵੀ ਨਹੀਂ ਛੱਡ।
ਮੈਂ ਤੁਹਾਨੂੰ ਕਿਹਾ ਕਿੱਦਾਂ ਯਾਦ ਆਈ ਅੱਜ?
ਮੈਂ ਪੁੱਛ ਕਿੱਦਾਂ ਸੁਨੀਲ ਦੱਸ, ਜਦੋਂ ਮੈਂ ਕੀ ਕਿਹਾ ਸੀ ਚੰਪਾ ਦਾ, ਜਦੋਂ ਮੈਂ ਚੰਪਾ ਲੈਣ ਲੱਗਿਆ ਦੱਸ ਪਹਿਲਾਂ ਕੀ ਕਿਹਾ, ਇਹਨੂੰ ਪੁੱਛ ਲਾ।
ਆ ਕੀ?
ਕੀ ਕਿਹਾ ਸੁਨੀਲ ਮੈਂ ਦੱਸ?
ਨਵਾਂ ਖੋਲਣ ਨੂੰ ਫਿਰਦਾ ਹੀ, ਫੜ ਲੈ।
ਨਾ ਨਾ ਰੇ ਯਾਰ, ਮੈਂ ਘਰੇ ਲੈ ਜਾਣੇ
ਨਹੀਂ, ਨਵਾਂ ਨਹੀਂ ਖੋਲਣਾ, ਉਹਨੇ ਕਾਕੇ ਲਈ ਲੈ ਕੇ
ਉਹ ਕਾਕੇ
ਕਾਕੇ ਲਈ ਖੜੇ।
ਜਾਣੇ ਸੁਨੀਲ ਨੇ।
ਲਈ ਲੈ ਕੇ ਜਾਣੀ, ਉਹਨਾਂ ਦਾ ਕਾਕਾ ਰੋਂਦਾ ਘਰ। ਉਹਨਾਂ ਦਾ ਕਾਕਾ ਰੋਂਦਾ ਘਰ, ਉਹਨਾਂ ਨੇ ਉਹਲੇ ਲਿਜਾਣਾ।
ਉਹ ਵੀ ਕਹਿੰਦਾ ਪੋਪ ਲੈ ਕੇ ਆਓ।
ਮੈਂ ਵੀ ਅੰਕਲ। ਮੈਂ ਵੀ ਜਾਊਂਗਾ।
ਹਾਂ, ਤੁਸੀਂ ਖਾ।
ਤੂੰ ਵੀ ਖਾਣਾ ਖਾ।
ਤੂੰ ਵੱਡਾ ਕਾਕਾ ਨਾ।
ਉਹ ਤਾਂ ਖਾਣੇ ਦੇ ਤੇ ਵੀ ਮੂੰਹ ਦੰਦਾਂ 'ਚ ਪਾ।
ਉਹ ਕਰਦਾ। ਮੈਂ ਤਾਂ ਇੱਧਰ ਕਿਹਾ ਇਹਨੂੰ ਪੁੱਛ ਲਾ ਸੁਨੀਲ ਨੂੰ, ਮੈਂ ਕਿਹਾ ਵੀ ਪ੍ਰੀਤੀ ਨੂੰ ਬਹੁਤ ਪਸੰਦ ਯਾਰ, ਚੰਪਾ ਲੈ ਕੇ ਜਾਈਏ।
ਇਹ ਕਹਿੰਦਾ ਦੋ ਡੱਬੇ ਹੋਰ ਲੈ ਲਾ।
ਹਾਂ,
ਮੈਂ ਕਿਹਾ ਚੱਲ।
ਪ੍ਰੀਤੀ ਦੇ ਚਾਂਪਾ ਖਾਣ ਨੂੰ। ਰੋਟੀ ਨਹੀਂ ਖਾਣੀ ਦੋ।
ਮੈਂ
ਸਾਰੇ ਕਹਿੰਦੇ ਤੁਹਾਨੂੰ ਹਾਂ ਸੂਟ ਦੀਆਂ ਬਾਹਾਂ ਬਹੁਤ ਸੋਹਣੀਆਂ ਲੱਗਦੀਆਂ।
ਮੰਮੀ ਦਾ ਤੇ ਲੱਗਦੀ ਹੈ ਜਿੱਦਾਂ ਰੈਸਲਿੰਗ ਲੜਨ ਚੱਲੀ ਹੁੰਦੀ।
ਹਾਂ, ਕਈਆਂ ਨੇ ਇਹ ਵੀ ਕਿਹਾ, ਕਹਿੰਦੇ ਤੁਸੀਂ ਆਪਣੀ ਮੰਮੀ ਨੂੰ ਸੂਟ ਕਹਿੰਦੇ ਏਦਾਂ ਦੇ ਪਵਾਉਣੇ, ਓਦਾਂ ਦੇ ਪਵਾਉਣੇ।
ਹਾਂ,
ਭਾਈ ਕਹਿੰਦੇ ਸੋਹਣੇ ਲੱਗਦੇ ਆਂਟੀ ਇਹ ਸੂਟ।
ਕਈਆਂ ਨੇ ਕਮੈਂਟ ਚੰਗੇ ਯਾਰ, ਕਮੈਂਟ ਦੇਖੋ। ਮਨਵੀਰ ਖਾ ਤੂੰ ਇਹਨੂੰ ਖਾ।
ਅਸੀਂ ਕਿਹੜੇ ਚ ਬਿਲਕੁਲ ਦੂਜੇ ਪਾ।
ਪੁਆਇੰਟ ਨੋਟ ਕੀਤਾ ਜਾਵੇ।
ਉਹੀ ਨਹੀਂ ਨਹੀਂ, ਸੂਟ ਬਹੁਤ ਸੋਹਣਾ ਆ ਸੂਟ ਤੁਹਾਡੇ, ਸੋਹਣਾ ਸੋਹਣਾ ਬਹੁਤ ਲੱਗਾ ਸੂਟ ਇਹ।
ਜੁੱਤੀ ਬਾ ਫਿਰ ਹੁਣ
ਨਾਲੇ ਯਾਰ ਬਾਹਾਂ ਦਾ ਨੀ ਕੁਝ ਵੀ ਹੁੰਦਾ ਹੈਗਾ।
ਨਹੀਂ ਚਲੋ, ਟਾਈਮ ਦੇ ਹਿਸਾਬ ਨਾਲ ਚੇਂਜ ਹੋ ਜਾਂਦਾ ਸਾਰਾ।
ਉਹ ਤਾਂ ਜਿਹੜੇ ਪਾਉਂਦੀਆਂ ਹੀ ਨਹੀਂ ਇਹ।
ਯਾਰ, ਬਾਹਾਂ ਦਾ ਕੀ ਗਰਮੀ ਆ ਯਾਰ, ਦੱਸ
ਮੈਂ ਤਾਂ
ਗਰਮੀ ਦਾ ਕਰਕੇ ਹੁਣ
ਗਰਮੀ ਆ
ਮੈਂ ਇੱਥੇ ਤੱਕ ਕਿਹਾ ਸੀ ਰੱਖਣ ਨੂੰ।
ਬੰਦਾ ਕਹਿੰਦੇ ਵਿਕਰਮ ਆਪਣੀ ਮੰਮੀ ਨੇ ਪੂਰੀ ਐਸ਼ ਕਰਾਉਂਦੇ ਆ।
ਆ ਥੋੜੀਆਂ
ਮੈਂ ਜਿੰਨੀ ਐਸ਼ ਅਸੀਂ ਕਰੀਦੀ ਨਹੀਂ ਕੋਈ ਵੀ ਕਰਦਾ।
ਪਿੰਡਾਂ ਵਿੱਚ
ਐਸ ਹੈ।
ਐਸ।
ਇੱਦਾਂ ਤੁਸੀਂ ਸਮਝ ਸਕਦੇ ਆ ਕਿੰਨੀ ਕਾ, ਇੱਦਾਂ ਤੁਸੀਂ ਹੁਣ ਸਮਝ ਸਕਦੇ ਆ। ਉਹਨੂੰ ਰੋਜ਼ ਉਹਦੇ ਰੋਜ਼ ਪੋਪ ਮਿਲ ਜਾਂਦੇ ਆ, ਇੱਧਰ ਐਸ਼ ਹੁੰਦੀ ਪੂਰੀ।
ਤੈਨੂੰ ਕਾਹਦਾ ਹਾਸਾ ਹੈ?
ਐਸ
ਆਹ ਕਰਦਾ
ਯਾਰ ਤੈਨੂੰ ਕਾਹਦਾ ਹਾਸਾ?
ਆਪਾਂ ਐਸ਼ ਕਰੀਦੀ ਬਈ, ਫੁੱਲ ਕੇ ਐਸ਼ ਕਰੀਦੀ।
ਉਹ ਕਹਿੰਦਾ ਮੈਂ ਵੀ ਹੱਸ ਦਵਾਂ ਕਿਤੇ।
ਜੰਮ ਕੇ ਕਰੀ ਦੀ, ਜੰਮ ਕੇ।
ਸਾਨੂੰ ਕੋਈ ਰੋਕ ਟੋਕ ਨਹੀਂ ਹੈਗੀ ਕਿਸੇ ਚੀਜ਼ ਦੀ।
ਐਸ ਵਾਲਾ ਕੋਈ ਟੋਕ ਨਹੀਂ।
ਸੱਚੀ ਹੈ ਨਹੀਂ ਤਾਂ। ਚੱਲ
ਘਰੇ ਜਾਈਏ ਕਹਿੰਦਾ ਸੀ,
ਟਾਈਮ ਨਾਲ ਪਹੁੰਚ ਗਏ।
ਕਹਿੰਦਾ ਨੋ, ਕਹਿੰਦਾ 9:30 ਹੋ ਗਿਆ, ਕਹਿੰਦਾ ਸਾਡੇ ਆ ਕਰਦਾ ਕਿਤੇ ਬੜੀ ਜਾਂਦਾ ਤੇ ਉੱਧਰ ਹੀ ਨਿਕਲ ਜਾਂਦਾ।
ਇਹ ਤਾਂ ਲੱਗਾ
ਨਹੀਂ, ਮੈਂ ਕਿਹਾ ਇੱਧਰ ਹੀ ਟੱਪ ਜੀ ਭਰਾ, ਔਖੇ ਆਉਣਾ।
ਮੁੰਡੇ ਦੀ ਬੋਤਲ ਤੋੜ ਦੇਣੀ ਲੱਗਦਾ।
ਉਹ ਸਾਲਾ ਮਗਰ ਮਗਰ ਮਗਰ
ਭੱਜਣ ਲੱਗਾ ਸੀ।
ਹਾਏ ਰੱਬਾ, ਵਿਕਰਮ ਚਮਚੇ ਉਹਦੇ ਬੈਠ ਗਿਆ।
ਜਾਵਾਂ ਮੈਂ?
ਹੈਂ ਹੱਦੋਂ ਰਿਹਾ ਚੰਮ ਚ।
ਨਹੀਂ ਨਹੀਂ।
ਤੂੰ ਪਜਾਮੇ ਲਵੇੜ।
ਬਾਕੀ ਭਾਂਡੇ ਪੂਰੇ ਕਰੋ, ਬਾਕੀ ਚਮਚੇ ਟੈਂਟ ਟੈਂਟ ਵਾਲੇ ਵੀ ਲੈਂਦੇ।
ਹਾਏ ਰੱਬਾ।
ਆਏ ਲੋ ਜੀ ਮਿੱਤਰੋ, ਅੱਜ ਲੱਗੀਆਂ ਬੰਨ ਸਾਡੇ ਘਰੇ ਭਿੰਡੀਆਂ।
ਇਹ ਭਿੰਡੀਆਂ ਹੈਗੀਆਂ ਤਾਜ਼ੀਆਂ ਭਿੰਡੀਆਂ।
ਭਿੰਡੀਆਂ ਤੁਸੀਂ ਦੇਖ ਸਕਦੇ ਆ, ਹੁਣੀ ਤੋੜੀਆਂ ਬੂਟੇ ਤੋਂ। ਆਹ ਦੇਖੋ, ਇਹਨੂੰ ਕਹਿੰਦੇ ਤਾਜ਼ਾ ਕੰਮ।
ਤਾਜ਼ੀਆਂ।
ਆਹ ਦੇਖੋ, ਆਲੂ ਨਹੀਂ ਤਾਜ਼ੇ, ਝੂਠ ਨਹੀਂ ਬੋਲਣਾ।
ਆਲੂ ਵੀ ਤਾਜ਼ਾ ਹੀ ਆ।
ਵਲੋਗ ਦੇਖਦੇ ਸਾਰੇ ਜਾਣੇ, ਸੱਚ ਬੋਲਦੇ ਕਰਕੇ ਤਾਂ ਦੇਖਦੇ ਆ। ਰੱਬਾ ਮੇਰਿਆ। ਤੇ
ਵਿਕਰਮ ਸਾਡਾ ਬਹੁਤ ਸੱਚ ਬੋਲਦਾ ਹੈ, ਬਹੁਤ ਝੂਠ ਬੋਲਦਾ ਵਿਚਾਰਾ।
ਇਹ ਚ ਪਤਾ ਕੀ ਕੀ ਪਾਉਣਾ ਹੁਣ ਮੈਂ ਤੁਹਾਨੂੰ ਦੱਸਦਾ।
ਪਿਆਜ਼ ਪਾਣਾ।
ਪਿਆਜ਼ ਵੀ ਪਾਉਣੇ, ਆਲੂ ਵੀ ਪਾਉਣੇ ਤੇ ਮਸਾਲਾ ਵੀ ਪਾਉਣਾ ਸਬਜ਼ੀ ਵਾਲਾ।
ਉਹ ਤਾਂ ਪੈਣਾ ਹੀ ਮਸਾਲਾ।
ਅੱਗੇ ਤਾਂ ਕਦੀ ਪਾਇਆ ਨਹੀਂ।
ਹਾਂ, ਤੂੰ ਉਦਾਂ ਹੀ ਖਾਣਾ। ਇਹਨੂੰ ਲਾ ਦਿਆ ਕਰੋ ਬਣਾਉਣ।
ਆ ਭਿੰਡੀਆਂ ਹੁਣ ਤਾਂ ਲਗਾਈਆਂ ਨਹੀਂ ਤੋੜ।
ਆਪ ਤਾਂ ਤੇ ਕੋਈ ਇੱਕ ਮਿੰਟ ਨਹੀਂ ਰਸੋਈ 'ਚ ਖੜਾ ਹੋ ਹੁੰਦਾ।
ਕਿਉਂ, ਕਾਤੇ?
ਗਰਮੀ ਬਹੁਤ ਹੈਗੀ।
ਲੈ ਕਾਤੇ ਨਹੀਂ ਹੁੰਦਾ ਖੜਾ ਰਸੋਈ 'ਚ?
ਕਦੀ ਵੀ ਨਹੀਂ ਹੋ ਸਕਦਾ ਵੀ ਤੂੰ ਇੰਨਾ ਟਾਈਮ ਗਰਮੀ 'ਚ ਬੈਠਾ।
ਮੈਂ ਜੇ ਸੱਚ ਦੱਸਣਾ ਪਿਆ ਨਾ ਦੁਨੀਆ ਨੂੰ, ਤੁਸੀਂ ਮੰਮੀ ਕਹਿਣਾ ਆਏ ਰੱਬਾ ਸੱਚ ਬੋਲਤਾ।
ਦੱਸ ਦੱਸ ਦੱਸ।
ਦੱਸਾਂ ਮੈਂ ਫਿਰ ਦੁਨੀਆ ਨੂੰ ਸੱਚ? ਫਰੰਟ ਕੈਮਰਾ ਕਰ ਲਵਾਂ। ਲੋ ਵੀ ਦੋਸਤੋ, ਤੁਹਾਨੂੰ ਸੱਚ ਦੱਸਦਾ ਮੈਂ ਅੱਜ। ਸਵੇਰੇ ਪਹਿਲਾਂ ਤਾਂ ਤੜਕੇ ਮੈਨੂੰ ਉੱਠਣਾ ਪੈਂਦਾ 4 ਵਜੇ।
ਹਾਂ।
ਓਏ।
ਪਹਿਲਾਂ ਮੈਂ ਸਾਰੇ ਵਿਹੜੇ 'ਚ ਝਾੜੂ ਫੇਰਦਾ, ਸਾਰੇ 'ਚ ਮੈਨੂੰ ਇੰਨਾ ਦੁੱਖ ਦਿੰਦੇ ਇਹ।
ਵਾਹ।
ਬਾਅਦ 'ਚ ਮੈਨੂੰ ਚਾਹ ਪਿਲਾਉਣੀ ਪੈਂਦੀ ਰੋਜ਼ ਬਣਾ ਕੇ, ਸਰਾਣੇ ਰੱਖਣੀ ਪੈਂਦੀ 10 ਮਿੰਟ ਚਾਹ। ਬੁਰਸ਼ ਵੀ ਮੈਂ ਇਹਨਾਂ ਨੂੰ ਮੰਜੇ 'ਤੇ ਬੈਠੇ ਕਰਾਉਂਦਾ।
ਬਾਅਦ ਚ ਮੈਂ ਬੋਲ।
ਪਾਣੀ ਵੀ ਬਾਅਦ 'ਚ ਮੈਨੂੰ ਲਿਆਉਣਾ ਪੈਂਦਾ ਸਾਰਿਆਂ ਦੇ ਮੂੰਹਾਂ ਧੋਣ ਨੂੰ।
ਉਹ
ਬਾਥਰੂਮ ਮੈਨੂੰ ਲਿਜਾਣਾ ਪੈਂਦਾ ਇਹਨਾਂ ਨੂੰ ਉੱਥੇ ਤੱਕ, ਗੇਟ ਤੱਕ।
ਨਹੀਂ ਨਹੀਂ, ਜੇ ਹੁਣ ਸਹੀ ਪੁੱਛੇ ਤੂੰ, ਸਾਡੀਆਂ ਕਿਤੇ ਇੰਨੀਆਂ ਰਹਿ ਗਈਆਂ ਕਿ ਤੂੰ ਸਾਡੇ ਮੂੰਹ ਹੱਥ ਵੀ ਧਵਾਉਣਾ, ਝਾੜੂ ਵੀ ਲਾਉਣਾ, ਚਾਹ ਵੀ ਬਣਾਉਂਦਾ।
ਸੱਚ ਤੁਸੀਂ ਬੋਲਣਾ ਹੁਣ।
ਹਾਂਜੀ ਹਾਂਜੀ।
ਇਹ ਚੀਜ਼ਾਂ ਤਾਂ ਸਾਰੀਆਂ ਮੈਂ ਬਣਾ ਕੇ ਦਿੰਨੀ ਤੈਨੂੰ।
ਦੋਸਤੋ, ਜਿਹੜੀ ਡਾਈਟ ਆ ਉਹ ਮੈਂ ਬਾਹਰੋਂ ਖਾਂਦਾ ਡੇਲੀ, ਮੈਨੂੰ ਘਰੋਂ ਕੁਝ ਨਹੀਂ ਮਿਲਦਾ।
ਵਾਹ, ਉਹ ਤੈਨੂੰ ਲੱਗੀ ਆ, ਅਸੀਂ ਉਹ ਤੇਰੇ ਵਿੱਚ ਉਹਦੇ ਵਿੱਚ ਕੁਛ ਨਹੀਂ ਕਰ ਸਕਦੇ। ਤੈਨੂੰ ਘਰ ਦਾ ਖਾਣਾ ਨਹੀਂ ਪਸੰਦ ਹੈਗਾ ਦੀ ਡੈਡ ਡੁੱਡ ਜਿਹੜੀ ਤੇਰੀ।
ਕੀ ਡੈਡ ਡੁੱਡ ਡੈਡ ਡੁੱਡ?
ਅਸੀਂ ਤਾਂ ਅਸੀਂ ਤਾਂ ਤੈਨੂੰ ਉਹ ਬਣਾ ਕੇ ਦੇ ਸਕਦੇ ਦਲੀਆ, ਓਟਸ ਓਟਚ।
ਹਾਂ, ਕੀ ਕੀ ਕਹਿੰਦੇ?
ਆਉਣਾ ਨਹੀਂ ਥੋੜਾ ਜਿਹਾ।
ਉਹ ਓਟਸ।
ਓਟਸ।
ਕਹਿਣਾ ਤਾਂ ਨਹੀਂ ਆਉਂਦਾ।
ਪਹਿਲਾਂ ਕਹੋ ਓਟਸ।
ਉਹ ਓਟਸ।
10,000 ਰੁਪਏ ਦਊਂਗਾ ਹੁਣੀ, ਕਹਿ ਓਟਸ।
ਨਹੀਂ, ਮੈਂ ਨਹੀਂ ਲੈਣਾ 10,000। ਹਾਂ।
ਉਹ ਕਹਿ ਦੋ ਯਾਰ ਓਟਸ।
ਓਟਸ ਨਹੀਂ ਆਉਂਦਾ ਕਹਿਣਾ।
ਕਹਿ ਤਾਂ ਦਿੱਤਾ।
ਆ ਕਹਿ ਤਾਂ ਦਿੱਤਾ ਕਿ ਦੋ 10,000 ਰੁਪਇਆ ਹੁਣ।
ਉਹ ਤਾਂ ਤੂੰ ਕਿਹਾ ਤਾਂ ਕਿਹਾ।
ਲਿਆ ਦੇ ਫਿਰ।
ਕਿਹਾ ਉਹ ਪੈ ਦੁਬਾਰਾ ਕਹੋ।
ਓਟਸ।
ਓਟਸ
ਓਟਸ।
ਕਹਿਣਾ ਨਹੀਂ ਹੁੰਦਾ।
ਹੁਣ ਤੂੰ ਪੈਸੇ ਨਹੀਂ ਦੇਣੇ ਤਾਂ ਉਦੋਂ ਰੇਸਾਂ ਲਵਾ ਕੇ ਉਦੋਂ ਸੂਟ ਨਹੀਂ ਅਜੇ ਤੱਕ ਲੈ ਕੇ ਦਿੱਤੇ।
ਠੀਕ ਹੈ। ਉਹ ਰੇਸਾਂ ਲਵਾਤੀ ਉਧਰ ਬਰਗਰ ਦੀਆਂ ਰੇਸਾਂ ਲਵਾਤੀ, ਸੂਟ ਅਜੇ ਤੱਕ ਨਹੀਂ।
ਸੂਟ ਅਜੇ ਤੱਕ ਨਹੀਂ ਜੁੜਿਆ।
ਆਏ ਰੱਬਾ ਮੇਰਿਆ।
2000।
ਓਏ ਆ ਗਈ।
ਇੱਧਰ ਸੋਜਾਂ ਪਈਆਂ ਐ।
ਭੁੱਲ ਗਏ।
ਮੂੜੀਆਂ ਲੜ ਗਈਆਂ।
ਮਰੋੜੀਆਂ ਹੀ ਭਰੈਸਟੀਆਂ ਪਈਆਂ ਦਾਦੇ ਮੰਗਾਉਣੀ। ਜਿੱਥੇ ਦੇਖਦੀ ਉੱਥੇ ਹੀ ਆ ਵੜਦੀਆਂ ਲਾਈਨ।
ਜੀ ਬੋਲੋ ਜੀ, ਕੀ ਕਰੀ ਜਾਂਦੇ ਹੋ?
ਰੋਟੀ ਪਾਣੀ।
ਲੋ ਜੀ, ਆਪਣੀਆਂ ਭਿੰਡੀਆਂ ਜਿਹੜੀਆਂ, ਓਏ ਹੋਏ ਹੋਏ ਹੋਏ, ਸਵਾਦਿਸ਼ਟ ਹੈ ਖਾਣਾ, ਅਬ ਭੋਜਨ ਤਿਆਰ ਹੈ।
ਥੱਲੇ ਨਾ ਲੱਗ ਜਾ ਛੇੜਾ ਪਿਆ।
ਮੈਂ ਲੱਗਾ ਦੇਖੋ ਸੇੜਾ ਦੇਣਾ, ਕਿੱਥੇ ਦਿੱਤਾ ਮੈਂ ਦੇਣ ਦਿਆ। ਹੁਣ ਬਣਾਉਣਾ ਸਿੱਖ ਲਓ ਯਾਰ, ਮੈਨੂੰ ਸਾਰਾ ਕੰਮ ਲਾਇਆ ਕਰਨ ਦੋਸਤੋ।
ਹਾਂ।
ਆ ਸਬਜ਼ੀ 'ਚ ਮੈਂ ਆਲੂ ਪਹਿਲੀ ਵਾਰੀ ਖਾਣ ਲੱਗੀ ਭਿੰਡੀਆਂ ਦੀ, ਬਹੁਤ ਵਧੀਆ ਲੱਗਦੇ।
ਕਾਹਦੇ ਆਲੂ ਬਹੁਤ ਵਧੀਆ ਲੱਗਦੇ ਆ।
ਹਾਂ।
ਲੈ ਹੋਰ, ਜਿੰਨੇ ਆਲੂ ਮਜ਼ੇ ਆਉਂਦੇ ਤਾਂ ਖਾਣ ਦਾ, ਭਿੰਡੀਆਂ 'ਚ ਤਾਂ ਕਿਸੇ ਚੀਜ਼ ਦਾ ਵੀ ਨਹੀਂ। ਉਹ ਸਾਡੇ ਮੇਲਾ ਲੱਗਾ ਸਾਹਮਣੇ, ਦੇਖਿਆ ਮੈਂ ਕੀ ਚੱਕਰ ਚੱਲਣ ਦੇ ਸਾਹਮਣੇ ਹੈ।
ਹਾਂ ਜੀ।
ਚਲੀਏ ਦੇਖਣ? ਚਲੋ ਵੇ ਆਇਓ, ਮੇਲਾ ਮਾੜਾ ਜਿਹਾ ਤੁਹਾਨੂੰ ਦਿਖਾ ਕੇ ਆਵਾਂ ਮੈਂ। ਦੋਸਤੋ, ਬਣੇ ਰਹੋ ਬਲੌਗ ਦੇ ਨਾਲ। ਆਇਓ। ਕੀ ਨਾਮ ਕੀ ਆ? ਸਹਿਜ। ਕੁੜੀ ਸਾਨੂੰ ਮੇਲੇ ਤੇ ਮਿਲੀ ਸੀ। ਬਹਿ ਜਾ। ਹੋਰ ਸਿਹਤਾਂ ਠੀਕ ਆ? ਹੈ ਠੀਕ ਠਾਕ। ਬਲੌਗ ਦੇਖਦੇ ਹੁੰਦੇ ਰੋਜ਼? ਹੁਣ ਰੋਲਾ ਬਹੁਤ ਪੈਂਦਾ ਆ ਹਨਾ। ਚੱਲ ਫੋਟੋ ਖਿੱਚਦੇ ਆਪਾਂ, ਆ ਜਾ।